ਕੀ ਕਰੀ ਜਾਂਦੀ ਆ?
ਨੀ ਕੁਛ ਨਹੀਂ ਕਰਦੇ ਭੈਣੇ, ਆਹੀ ਬਸ ਟੈਨਸ਼ਨ ਮਾਰੀ ਪਈ ਆ ਅੜੀਏ।
ਕੀ ਗੱਲ?
ਹੜ੍ਹ ਪੀੜਤ ਵਾਲਿਆਂ ਦੀ ਕੋਈ ਵੀ ਕਿੰਨਾ ਔਖਾ ਵਾ।
ਹੋਰ ਕੀ ਨੀ ਭੈਣੇ, ਬਾਹਲਾ ਹੀ ਔਖਾ ਹੋਇਆ ਪਿਆ ਨਾ ਵਿਚਾਰਿਆਂ ਦਾ ਔਖਾ ਹੋ ਗਿਆ ਹੜ੍ਹ ਪੀੜਤਾਂ ਦਾ ਤਾਂ ਅੜੀਏ।
ਹੋਰ ਅੜੀਏ। ਹੂੰ।
ਹੋਰ ਮੈਂ ਵੀ ਆਹ ਦੇ ਬਸ ਮੇਰੇ ਵੀ ਦਿਮਾਗ ਤੇ ਟੈਨਸ਼ਨ ਜੀ ਸੀ, ਵਿਚਾਰੀਆਂ ਗਰੀਬ ਬੰਦੇ ਵਿਚਾਰੇ, ਕਿੰਨੀ ਹਨਾ ਨੁਕਸਾਨ ਹੋ ਗਿਆ।
ਭੋਰਾ ਭੋਰਾ ਮਸਾਂ ਭੋਰਾ ਭੋਰਾ ਕਰਕੇ ਅਗਲਾ ਘਰਦਾਰ ਬਣਾਉਂਦਾ ਵਾ।
ਕਿਵੇਂ ਵਿਚਾਰਾ।
ਤੇ ਹਾਂ, ਹੁਣ ਕਹਿੰਦੇ ਬੁੱਢਾ ਦਰਿਆ ਟੁੱਟੀ ਜਾਂਦਾ ਵਾ।
ਆਹੋ, ਲੁਧਿਆਣੇ ਕਹਿੰਦੇ ਬਹੁਤ ਗੰਦਾ।
ਲੁਧਿਆਣੇ।
ਹਾਂ, ਉਹਦੇ ਚ ਕਹਿੰਦੇ ਉਹ ਪਾਣੀ ਆਈ ਜਾਂਦਾ ਦੂਜੇ ਚ, ਉਹ ਗੰਦਾ ਪਾਣੀ ਉਹਦੇ ਚ ਰਲੀ ਜਾਂਦਾ ਦੂਜੇ ਪਾਣੀ ਚ।
ਤੇ ਹਾਂ, ਤੇ ਹੁਣ ਗਿਆ ਹੋਇਆ ਮੇਰੇ ਘਰ ਵਾਲਾ ਵੀ, ਸਾਡੇ ਉੱਥੇ ਪਹੁੰਚੇ ਹੋਏ ਨੇ।
ਹੁਣ ਕੀ? ਅੱਛਾ, ਠੀਕ।
ਹਾਂ, ਕਹਿੰਦੇ ਸੇਵਾ ਕਰਾ ਦਈਏ।
ਆਹੋ, ਸਾਡੇ ਵੀ ਇੱਥੇ ਆਪਣੇ ਪਿੰਡ ਦੇ ਮੁੰਡੇ ਵੀ ਕਹਿੰਦੇ ਸੀਗੇ ਵੀ ਆਪਾਂ ਚੱਲਣਾ ਵਾ ਸਾਰਿਆਂ ਨੇ ਇਕੱਠੇ ਹੋ ਕੇ, ਹੜ੍ਹ ਪੀੜਤਾਂ ਦੀ ਮਦਦ ਕਰਨੀ।
ਹਾਂ।
ਆਪਣੇ ਪਿੰਡ ਚ ਵੀ ਗਈ ਹੈ ਟਰਾਲੀ ਭਰ ਕੇ।
ਸਮਾਂ ਤੇ ਜਾਣ ਤਾਂ ਭੈਣੇ ਬਾਹਲੀ ਗੱਲ ਵਧੀਆ।
ਨਹੀਂ, ਆਪਣੇ ਪਿੰਡ ਚ ਵੀ ਰਾਸ਼ਨ ਭੇਜਿਆ ਭੈਣੇ।
ਹਾਂ, ਵਧੀਆ ਭੈਣੇ, ਥੋੜਾ ਥੋੜਾ ਕਰਕੇ, ਜਿਵੇਂ ਮਾੜਾ ਮਾੜਾ ਕਰਕੇ ਭੈਣੇ ਭੇਜਣ।
ਹਾਂ, ਹੜ੍ਹ ਪੀੜਤਾਂ ਦਾ। ਹਾਂ, ਅਮਨਕੀਰਤ ਔਲਖ ਨੇ ਦੇਖ ਲਾ ਵਿਚਾਰੇ ਨੇ ਕਿੰਨੀ ਮਦਦ ਕਰਿਆ।
ਇਹਨੇ ਤਾਂ ਬਾਹਲੀ ਸੇਵਾ ਕਰਦਾ ਨੀ ਕਿਸੇ ਦਾ ਮਾਂ ਦਾ ਵਿਚਾਰੀ ਦਾ।
ਵੀਰ ਨੇ ਸਾਡੇ ਨੇ, ਬਹੁਤ ਧੰਨਵਾਦ ਉਹਦਾ ਵਿਚਾਰੇ ਦਾ ਜਿਹੜਾ ਉਹਨੇ ਇੰਨੀ ਦੁਨੀਆ ਦੀ।
ਨੀ ਉਹ ਤਾਂ ਕਿਤੇ ਕਰਮਾਂ ਵਾਲੀ ਮਾਂ ਦੇ ਕੁੱਖੋਂ ਉਹਨੇ ਜਨਮ ਲਿਆ।
ਹੋਰ ਹੋਰ ਵਿਚਾਰੇ ਨੇ ਉਹ ਵੀ ਬਹੁਤ ਸੇਵਾ।
ਨੀ ਉਹ ਤਾਂ ਬਾਹਲੀ ਸੇਵਾ ਕਰਦਾ। ਨੀ ਇੱਕ ਮੈਨੂੰ ਗੁਲਾਬ ਸਿੱਧੂ ਤਾਂ ਇੰਨਾ ਪਿਆਰਾ ਲੱਗਦਾ ਮੈਨੂੰ, ਬਹੁਤਾ ਹੀ ਜ਼ਿਆਦੇ।
ਹਾਂ, ਗੁਲਾਬ ਸਿੱਧੂ ਵੀ ਬਹੁਤ ਵਧੀਆ ਵਿਚਾਰਾ।
ਉਹ ਵੀ ਬਹੁਤ ਮਦਦ ਲੋਕਾਂ ਦੀ ਕਰਦਾ ਭੈਣੇ।
ਹਾਂ, ਉਹ ਗਰੀਬਾਂ ਦੀਆਂ ਕੁੜੀਆਂ ਦੀ ਬਹੁਤ, ਭੈਣਾਂ ਭਰਾਵਾਂ ਦੀ ਬਹੁਤ ਮਦਦ ਕਰਦਾ, ਵਿਆਹ ਕਰਦਾ ਕੁੜੀਆਂ ਦੇ ਗਰੀਬਾਂ ਦੇ, ਆਹ ਕਰਦਾ ਵਾ, ਮਦਦ ਦਿੰਦਾ ਵੱਧ ਤੋਂ ਵੱਧ, ਬਹੁਤ ਵਿਚਾਰਾ ਮਦਦ।
ਹਾਂ, ਬਹੁਤ ਮਦਦ ਕਰਦਾ। ਹਾਂ, ਮਦਦ ਕਰਦਾ ਹਾਂ। ਉਹ ਤਾਂ ਗਾਉਣ ਵਾਲੇ ਆਪਣੇ ਭੈਣੇ ਸਾਰੇ ਵੀਰ ਚੰਗੇ ਨੇ, ਬਹੁਤ ਚੰਗੇ ਨੇ, ਸਾਰੇ ਉੱਥੇ ਪਹੁੰਚਦੇ ਨੇ।
ਸਾਰੇ ਵੀਰ ਵਿਚਾਰੇ, ਸਹੀ ਗੱਲ ਆ, ਸਿੰਗਰਾਂ ਨੇ ਸਾਰਿਆਂ ਨੇ ਮਦਦ ਕੀਤੀ ਵਿਚਾਰਿਆਂ ਨੇ।
ਹਾਂ, ਬਹੁਤ ਔਖਾ।
ਬਹੁਤ ਔਖਾ ਹੋ ਗਿਆ।
ਅੱਛਾ, ਡੰਗਰ ਪਸ਼ੂ।
ਇੰਨਾ ਘਾਟਾ, ਕਿੰਨਾ ਵਿਚਾਰਿਆਂ ਨੂੰ ਘਾਟਾ ਪੈ ਗਿਆ, ਜਿਨ੍ਹਾਂ ਦੇ ਘਰ ਡੁੱਬ ਗਏ, ਪਸ਼ੂ ਰੁੜ ਗਏ ਵਿਚਾਰਿਆਂ ਦੇ, ਘਰ ਦੇ ਕਿੰਨੇ ਬੁਰੇ ਹਾਲ ਆ, ਛੱਤਾਂ ਦੇਖ ਲਓ ਡਿੱਗ ਗਈਆਂ।
ਹੂੰ। ਇਹ ਤਾਂ ਫਿਰ ਪਸ਼ੂ ਮਰੇ ਆ, ਉੱਥੇ ਤਾਂ ਸਮੈਲ ਆਉਂਦੀ ਆ ਬਹੁਤ ਜ਼ਿਆਦਾ ਭੈਣੇ, ਖੜਾ ਨਹੀਂ ਜਾਂਦਾ ਉੱਥੇ ਤਾਂ।
ਹੂੰ, ਘਰ ਬਣਾਉਂਦਾ ਘਰ ਬਣਾਉਂਦਾ ਬੰਦਾ ਹਾਰ ਹੋ ਜਾਂਦਾ ਭੈਣੇ।
ਪਸ਼ੂਆਂ ਤੇ ਵੀ ਸਮੈਲ ਆਉਂਦੀ ਆ, ਮਗਰੋਂ ਬਿਮਾਰੀ ਵੀ ਲੱਗਣੀ ਆ ਹਜੇ ਲੋਕਾਂ ਨੂੰ ਇਹਦੀ, ਜਿਹੜੀ ਪਸ਼ੂ ਮਰੇ ਆ ਉੱਥੇ, ਬੰਦੇ ਬਥੇਰੇ ਵਿੱਚ ਮਰੇ ਆ, ਕਿਸੇ ਦਾ ਪਤਾ ਵੀ ਨਹੀਂ ਲੱਗਦਾ ਬੰਦਿਆਂ ਦਾ।
ਹਾਂ ਹਾਂ ਹਾਂ, ਬਹੁਤ। ਹੂੰ ਹੂੰ। ਇੱਕ ਦਿਨ ਤਾਂ ਮੇਰਾ ਰੋਣ ਹੀ ਨਿਕਲ ਗਿਆ ਭੈਣੇ, ਸਾਰੀਆਂ ਜਦੋਂ ਖਬਰਾਂ ਦੇਖੀ ਦੀਆਂ ਨਾ, ਰੋਂਦਿਆਂ ਨੂੰ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ, ਬੀਬੀਆਂ ਨੂੰ ਵਿਚਾਰੀਆਂ ਨੂੰ, ਉਹਨਾਂ ਦੇ ਬੱਚੇ ਰੋਂਦੇ ਆ, ਕਿੰਨਾ ਤਰਸ ਆਉਂਦਾ ਦੇਖ ਕੇ।
ਹਾਂ। ਹੂੰ, ਰੋਣ ਤਾਂ ਨਿਕਲਦਾ ਭੈਣੇ।
ਚਲ ਆਪਣੇ ਹਜੇ ਫੇਰ ਵੀ ਭੈਣੇ ਮਾਹੌਲ ਸਹੀ ਆ, ਆਪਣੇ ਆਏ ਆ ਵੀ ਚੱਲ ਇੱਧਰ ਮੀਂਹ ਪੈਂਦਾ, ਮੀਂਹ ਹੀ ਪੈਂਦਾ।
ਆਪਾਂ ਤਾਂ ਆਰਾਮ ਨਾਲ ਬੈਠੇ ਭੈਣੇ, ਹਾਂ।